ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਆਪਾਂ ਖੜ੍ਹੇ ਹਾਂ ਹਰਿਆਣੇ ਦੇ ਵਿੱਚ ਤੇ ਇੱਥੋਂ ਦਾ ਇੱਕ ਪਿੰਡ ਹੈ ਚੋਰਮਾਰ, ਤੇ ਜਿੱਥੇ ਬਣਿਆ ਹੋਇਆ ਦਸ਼ਮੇਸ਼ ਸੀਨੀਅਰ ਸੈਕੰਡਰੀ ਸਕੂਲ, ਗੁਰਦੁਆਰਾ ਸਾਹਿਬ ਚੋਰਮਾਰ ਖੇੜਾ, ਜ਼ਿਲ੍ਹਾ ਸਿਰਸਾ ਪੈਂਦਾ ਬਾਈ ਇਹਨੂੰ। ਤੇ ਸਕੂਲ ਵਾਲਿਆਂ ਦਾ ਇੱਕ ਬਾਈ ਬਹੁਤ ਸੋਹਣਾ ਉਪਰਾਲਾ ਹੈਗਾ, ਤੇ ਜਿਹੜਾ ਆਪਾਂ ਤੁਹਾਨੂੰ ਨਾ ਉਪਰਾਲਾ ਹੈ ਉਹ ਦਿਖਾਉਂਦੇ ਹਾਂ ਜ਼ਰੂਰ। ਤੇ ਤੁਸੀਂ ਦੇਖਿਓ ਵੀਡੀਓ 'ਚ, ਤੁਸੀਂ ਆਪ ਹੀ ਕਹੋਗੇ ਵੀ ਯਾਰ ਹਾਂ ਯਾਰ, ਆਹ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਸਕੂਲ ਵਾਲਿਆਂ ਨੇ। ਤੇ ਉਪਰਾਲਾ ਕੀ ਹੈ ਉਹ ਸੱਜਣੋ, ਇਹ ਹੈ ਕਿ ਜਿਹੜਾ ਆਪਣਾ ਸਿੱਖੀ ਦਾ ਇਤਿਹਾਸ ਹੈ, ਉਹ ਇਹ ਸਕੂਲ ਵਾਲਿਆਂ ਨੇ ਸਾਂਭ ਕੇ ਰੱਖਿਆ ਹੋਇਆ ਹੈਗਾ ਤੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜ ਰਹੇ ਨੇਗੇ ਤੇ ਆਪਦਾ ਇਤਿਹਾਸ ਦੱਸ ਰਹੇ ਨੇ। ਤੇ ਕਿਉਂਕਿ ਅੱਜ ਕੱਲ੍ਹ ਆਪਾਂ ਆਪਦੇ ਇਤਿਹਾਸ ਤੋਂ ਮੁਨਕਰ ਹੋ ਰਹੇ ਹਾਂ, ਆਪਾਂ ਭੁੱਲ ਰਹੇ ਹਾਂ, ਆਪਦਾ ਇਤਿਹਾਸ ਨਹੀਂ ਆਪਾਂ ਨੂੰ ਯਾਦ ਆ ਰਿਹਾ। ਤੇ ਇਹ ਸਕੂਲ ਵਾਲਿਆਂ ਨੇ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਹੋਇਆ ਹੈਗਾ। ਤੁਸੀਂ ਦੇਖ ਲਓ ਵੀ ਸਾਰੇ ਜਿੰਨੇ ਆਪਣੇ ਸ਼ਹੀਦ ਹੋਏ ਨੇਗੇ ਸਿੱਖ ਕੌਮ ਦੇ, ਉਹਨਾਂ ਦੀਆਂ ਤਸਵੀਰਾਂ ਇਹਨਾਂ ਨੇ ਜਾਣੀ ਕਿ ਮੂਰਤੀਆਂ ਬਣਾ ਕੇ ਇੱਥੇ ਸਕੂਲ 'ਚ ਲਾਈਆਂ ਹੋਈਆਂ ਨੇ ਵੀ ਬੱਚਿਆਂ ਨੂੰ ਇਸ ਚੀਜ਼ ਤੋਂ ਜਾਣੂ ਕਰਵਾਇਆ ਜਾ ਸਕੇ। ਆਹ ਦੇਖ ਲਓ, ਤੇ ਸਾਰਾ ਜਿਹੜੀ ਵੀ ਇੱਥੇ ਮੰਨ ਲਓ ਮੂਰਤੀ ਲਾਈ ਹੋਈ ਹੈਗੀ, ਜਾਂ ਆਪਾਂ ਕਹਿ ਦਈਏ ਵੀ ਜਿਹੜੀ ਵੀ ਇੱਥੇ ਸਟੈਚੂ ਬਣਿਆ ਹੋਇਆ ਹੈਗਾ, ਉਹਦਾ ਇਤਿਹਾਸ ਇਹਦੇ ਵਿੱਚ ਲਿਖਿਆ ਹੋਇਆ ਹੈਗਾ ਸਾਰਾ ਵੀ ਕਿਵੇਂ ਕਿਵੇਂ ਇਹ ਹੋਇਆ ਸੀਗਾ ਤੇ ਕਿਵੇਂ ਸ਼ਹੀਦੀ ਪਾਈ ਸੀ। ਤੇ ਦੇਖੋ ਭਾਈ ਮਨੀ ਸਿੰਘ ਹੈਗਾ, ਤੇ ਜੋ ਇਹਨਾਂ ਦੇ ਬੰਦ ਬੰਦ ਕੱਟਦੇ ਨੇ, ਉਹਨਾਂ ਦੀ ਇਹਨਾਂ ਨੇ ਲਵਾਈ ਹੋਈ ਹੈਗੀ ਇੱਥੇ। ਤੇ ਇਹ ਚੀਜ਼ ਜ਼ਰੂਰੀ ਹੈਗਾ ਕਿਉਂਕਿ ਆਪਣੇ ਬੱਚੇ ਇਸ ਚੀਜ਼ ਤੋਂ ਦੂਰ ਹੋ ਰਹੇ ਨੇਗੇ। ਤੁਸੀਂ ਆਹ ਅੱਗੇ ਦੇਖ ਲਓ, ਤੇ ਜਿੰਨੇ ਵੀ ਮੰਨ ਲਓ ਬਾਬਾ ਬੰਦਾ ਸਿੰਘ ਬਹਾਦਰ ਦੀ ਆ ਗਈ ਤਸਵੀਰ ਅੱਗੇ, ਤੇ ਕਿਵੇਂ ਉਹਨਾਂ ਦੇ ਬੱਚੇ ਦਾ ਕਲੇਜਾ ਕੱਢ ਕੇ, ਤੇ ਉਵੇਂ ਜਮਾਂ ਬਿਲਕੁਲ ਤਸਵੀਰ ਉਵੇਂ ਬਣੀ ਹੋਈ ਹੈਗੀ, ਤੇ ਨਾਲ ਨਾਲ ਸਾਰਾ ਇਤਿਹਾਸ ਵੀ ਲਿਖਿਆ ਹੋਇਆ ਹੈਗਾ। ਤੇ ਆਹ ਦੇਖੋ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦੂਜੀ ਸਾਈਡ। ਤੇ ਜਿਵੇਂ ਆਪਾਂ ਕਹਿ ਦਈਏ ਵੀ ਸਕੂਲ ਹੈਗਾ ਹਰਿਆਣੇ 'ਚ ਇਹ, ਤੇ ਪਿੰਡ ਹੈਗਾ ਚੋਰਮਾਰ ਕਹਿੰਦੇ ਨੇ ਇਹ ਪਿੰਡ ਨੂੰ, ਤੇ ਜ਼ਿਲ੍ਹਾ ਪੈਂਦਾ ਸਿਰਸਾ। ਤੇ ਇਹਨਾਂ ਨੇ ਬਹੁਤ ਇਹ ਚੰਗਾ ਇੱਕ ਉਪਰਾਲਾ ਕੀਤਾ ਹੋਇਆ ਵੀ ਬੱਚੇ ਇਸ ਚੀਜ਼ ਵੱਲ ਜੁੜਨ, ਤੇ ਕੋਈ ਕਿਸੇ ਨੂੰ ਇੱਥੇ ਰੋਕ ਟੋਕ ਨਹੀਂ ਹੈਗੀ, ਨਾ ਕੋਈ ਇਹਨਾਂ ਨੂੰ ਪੰਜਾਬੀ ਬੋਲਣ ਤੇ ਮਨਾਹੀ ਹੈ। ਤੇ ਜਿਵੇਂ ਹੁਣ ਕਿ ਆਪਣੇ ਤਾਂ ਪੰਜਾਬ 'ਚ ਥੋੜ੍ਹਾ ਜਿਹਾ ਜਿਹੜੇ ਪ੍ਰਾਈਵੇਟ ਸਕੂਲ ਨੇ, ਉਹ ਬੱਚਿਆਂ ਨੂੰ ਇਹ ਚੀਜ਼ ਤੋਂ ਦੂਰ ਕਰ ਰਹੇ ਨੇ, ਤੋੜ ਰਹੇ ਨੇ ਆਪਣੇ ਨਾਲ ਜਿਹੜਾ ਵਿਰਸਾ ਹੈ ਉਹਦੇ ਨਾਲੋਂ। ਤੇ ਪਰ ਇੱਥੇ ਉਹ ਗੱਲ ਨਹੀਂ ਹੈਗੀ ਵੀ ਪੂਰੀ ਚੰਗੀ ਤਰ੍ਹਾਂ ਇਹਨਾਂ ਨੇ ਬੱਚਿਆਂ ਨੂੰ ਸਮਝਾਉਂਦੇ ਨੇਗੇ, ਸਾਰਾ ਕੁਝ ਉਵੇਂ ਕਰਦੇ ਨੇ। ਤੇ ਆਹ ਦੇਖ ਲਓ ਭਾਈ ਸੁਬੇਗ ਸਿੰਘ ਤੇ ਸਵਾ ਸਿੰਘ ਭਾਈ, ਤੇ ਉਹਨਾਂ ਦਾ ਇਤਿਹਾਸ, ਸਾਰਾ ਇਤਿਹਾਸ ਲਿਖਿਆ ਹੋਇਆ ਇੱਥੇ। ਆਹ ਦੇਖ ਲਓ, ਸਾਰਾ ਇਤਿਹਾਸ ਲਿਖਿਆ ਹੋਇਆ, ਕਿਵੇਂ ਉਹਨਾਂ ਨੂੰ ਚਰਖੜੀਆਂ ਤੇ ਚਾੜ੍ਹਿਆ ਗਿਆ। ਤੇ ਬਹੁਤ ਵੀ ਵਧੀਆ ਗੱਲ ਹੈ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ, ਉਹ ਆ ਗਏ ਛੋਟੇ ਸਾਹਿਬਜ਼ਾਦਿਆਂ ਦਾ। ਛੋਟੇ ਸਾਹਿਬਜ਼ਾਦਿਆਂ ਨੂੰ ਉਵੇਂ ਸਾਰਾ ਕੁਝ ਬਣਾਇਆ ਹੋਇਆ ਵੀ ਕਿਵੇਂ ਨੀਹਾਂ 'ਚ ਚਿਣਿਆ ਗਿਆ ਹੈਗਾ।
ਦੋਸਤੋ, ਵੀਡੀਓ ਹੋ ਜੂਗੀ ਥੋੜ੍ਹੀ ਜਿਹੀ ਲੰਮੀ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਵੀ ਸੱਜਣੋ, ਕਿੰਨੀ ਵਧੀਆ ਗੱਲ ਹੈ ਨਾ, ਹਨਾ। ਆਹ ਦੇਖੋ ਅੱਗੇ ਕਿਵੇਂ ਛੋਟੇ ਛੋਟੇ ਬੱਚਿਆਂ ਨੂੰ ਉਵੇਂ ਤਸਵੀਰਾਂ ਬਣੀਆਂ ਹੋਈਆਂ ਨੇਗੀਆਂ, ਕਿਵੇਂ ਬਰਸਿਆਂ ਦੇ ਉੱਪਰ ਟੰਗਿਆ ਗਿਆ ਹੈਗਾ। ਤੇ ਸਪੈਸ਼ਲ ਸਕੂਲ ਵਾਲਿਆਂ ਨੇ ਬਈ ਬਹੁਤ ਵਧੀਆ ਉਪਰਾਲਾ ਕਰਿਆ ਹੋਇਆ ਹੈਗਾ। ਦੇਖੋ ਕਿਵੇਂ ਛੋਟੇ ਛੋਟੇ ਬੱਚੇ ਨੇ ਉਵੇਂ ਤਸਵੀਰਾਂ ਬਣੀਆਂ ਹੋਈਆਂ ਨੇਗੀਆਂ। ਸਾਰੀਆਂ ਤਸਵੀਰਾਂ ਬਹੁਤ ਸੋਹਣੀਆਂ ਬਣਾਈਆਂ ਹੋਈਆਂ ਨੇਗੀਆਂ ਤੇ ਇਤਿਹਾਸ ਜਾਣੂ ਕਰਾਉਣ ਲਈ। ਆਹ ਦੇਖ ਸਕਦੇ ਹੋ ਕਿਵੇਂ ਆਰਿਆਂ ਨਾਲ ਚੀਰੇ ਗਏ ਨੇ ਜਿੱਥੇ ਸਿੰਘ, ਉਵੇਂ ਬਣਾਈਆਂ ਹੋਈਆਂ ਤਸਵੀਰਾਂ। ਆਹ ਦੇਖੋ, ਬਾਬਾ ਦੀਪ ਸਿੰਘ ਜੀ ਦੀ ਤਸਵੀਰ ਹੈਗੀ। ਬਾਬਾ ਦੀਪ ਸਿੰਘ ਜੀ ਦੀ ਤਸਵੀਰ ਬਣੀ ਹੋਈ ਹੈ ਇੱਧਰ। ਤੇ ਇੱਧਰ ਆ ਗਈ ਭਾਈ ਤਾਰੂ ਸਿੰਘ ਜੀ ਦੀ। ਦੇਖੋ, ਸਾਰਾ ਉਹਨਾਂ ਦਾ ਇਤਿਹਾਸ ਲਿਖਿਆ ਹੋਇਆ ਉਹਨਾਂ ਬਾਰੇ, ਭਾਈ ਤਾਰੂ ਸਿੰਘ ਜੀ ਬਾਰੇ, ਕਿਵੇਂ ਉਹਨਾਂ ਦਾ ਖੋਪਰ ਲਾਹਿਆ ਗਿਆ ਹੈਗਾ। ਸਾਰੀਆਂ ਬਈ ਤਸਵੀਰਾਂ, ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਹੈਗਾ। ਲੈ ਸੱਜਣੋ, ਇੱਕ ਗੱਲ ਹੈ, ਜੇ ਤਾਂ ਲੱਗਿਆ ਇਹਨਾਂ ਸਕੂਲਾਂ ਦਾ ਉਪਰਾਲਾ ਕੀਤਾ ਹੋਇਆ ਵਧੀਆ, ਉਹ ਸਾਹਮਣੇ ਸਕੂਲ ਹੈਗਾ, ਸਕੂਲ ਦੇ ਸਾਹਮਣੇ ਇਹ ਬਣਿਆ ਹੋਇਆ ਸਾਰਾ। ਤੇ ਜੇ ਤਾਂ ਲੱਗਿਆ ਇਹਨਾਂ ਦਾ ਉਪਰਾਲਾ ਵਧੀਆ ਇਹ ਵੀ ਹਾਂ, ਆਪਣੇ ਬੱਚਿਆਂ ਨੂੰ ਜਿਹੜਾ ਆਪਣਾ ਪਿਛੋਕੜ ਹੈ, ਸਿੱਖੀ ਹੈ, ਇਤਿਹਾਸ ਹੈ, ਉਹਦੇ ਨਾਲ ਜੋੜਦੇ ਨੇ, ਤਾਂ ਸੱਜਣੋ ਵੀਡੀਓ ਨੂੰ ਕਰ ਦਿਓ ਸ਼ੇਅਰ, ਦੱਬ ਕੇ ਸ਼ੇਅਰ ਕਰ ਦਿਓ ਜਿਹੜੇ ਵੀਰ ਕਹਿੰਦੇ ਨੇ, ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਸੱਜਣੋ, ਕਿਉਂਕਿ ਜਦੋਂ ਵੀ ਕੋਈ ਆਪਾਂ ਨੂੰ ਇਸ ਤਰ੍ਹਾਂ ਦੀ ਚੀਜ਼ ਮਿਲਦੀ ਹੈ, ਉਹ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਆਪਣੇ ਪੇਜ ਤੇ। ਤੇ ਜਿਹੜੇ ਮੇਰੇ ਸੱਜਣ ਵੀਰ ਆਪਾਂ ਨੂੰ YouTube ਤੇ ਦੇਖਦੇ ਨੇ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ Facebook page ਨੂੰ ਕਰ ਲਿਓ ਫੋਲੋ ਤੇ ਲਾਈਕ। ਤੇ ਆਪਾਂ ਇਦਾਂ ਦੀਆਂ ਵੀਡੀਓ ਜਿਹੜੀਆਂ ਆਪਣੇ ਇਤਿਹਾਸ ਨਾਲ ਜੁੜੀਆਂ ਹੋਈਆਂ ਨੇ, ਆਪਾਂ ਜ਼ਰੂਰ ਦਿਖਾਵਾਂਗੇ ਤੁਹਾਨੂੰ ਸੱਜਣੋ। ਤੇ ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਤੇ ਸਕੂਲ ਵਾਲਿਆਂ ਵਾਸਤੇ ਇੱਕ ਇੱਕ ਕਮੈਂਟ ਜ਼ਰੂਰ ਕਰਿਓ। ਸਕੂਲ ਹੈਗਾ ਇਹ ਹਰਿਆਣੇ 'ਚ ਦਸ਼ਮੇਸ਼ ਸੀਨੀਅਰ ਸੈਕੰਡਰੀ ਸਕੂਲ, ਗੁਰਦੁਆਰਾ ਸਾਹਿਬ ਚੋਰਮਾਰ ਖੇੜਾ, ਜ਼ਿਲ੍ਹਾ ਸਿਰਸਾ। ਸਕੂਲ ਵਾਲੇ ਨਾਂ ਤੇ ਵੀ ਇੱਕ ਜ਼ਰੂਰ ਕਮੈਂਟ ਕਰਿਓ ਸੱਜਣੋ ਤੇ ਧੰਨਵਾਦ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਓ, ਬੇਨਤੀ ਹੈ ਵੀਰ ਬਣ ਕੇ।